20 ਦਿਨਾਂ ਬਾਅਦ 25 ਦਿਨਾਂ ਬਾਅਦ ਮਹੀਨੇ ਬਾਅਦ ਇਹਨਾਂ ਦੇ ਚੈਨਲ ਸੈਕਟਰੀ ਆ ਗਏ ਦੇਸ਼ ਦੇ ਲੀਡਰ ਨੇ اپੋਜੀਸ਼ਨ ਦੇ ਦੇਸ਼ ਦੇ ਲੀਡਰ ਨੇ ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਟੀ ਚਾਹੀਦੀ ਹੈ ਜੈਡ ਪਲੱਸ ਪਲੱਸ ਕੈਟਾਗਰੀ ਹੈ ਅਸੀਂ ਦਿੱਤੀ ਪਰ ਉਹ ਜਿਤਕਾਰ ਬੈਠੇ ਰਾਵੀ ਦੇ ਪਰਲੇ ਪਾਸੇ ਪੰਜ-ਛੇ ਪਿੰਡ ਨੇ ਉੱਥੇ ਜਾਣਾ ਜੀ ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਬਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ ਉਹ ਸਿੱਧੀ ਨਹੀਂ ਜਾਂਦੀ ਸਿਰਫ 800 ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ ਉਹ ਜਾਂਦੀ ਜਾਂਦੀ ਜੇ 100 ਮੀਟਰ ਪਾਰ ਹੋ ਗਈ ਫੇਰ ਕੀ ਕਰੋਗੇ ਤੁਸੀਂ ਫੇਰ ਕਹੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ ਫਿਰ ਉਹਨੂੰ ਲਿਆਓ ਜੀ ਉਹੀ ਉਹੀ ਹਾਲ ਉਹਨਾਂ ਪਿੰਡਾਂ ਦੇ ਜਿੱਥੇ ਖੜੇ ਸੀ ਉਹੀ ਹਾਲ ਉਹਨਾਂ ਪਿੰਡਾਂ ਦੇ ਉੱਥੇ ਮੈਂ ਵੀ ਨਹੀਂ ਗਿਆ ਕੋਈ ਵੀ ਨਹੀਂ ਗਿਆ ਜੀ ਹਾਂ ਫੌਜ ਦੇ ਹੈਲੀਕਾਪਟਰ ਗਏ ਨੇ ਰਾਸ਼ਨ ਪਾਣੀ ਭੇਜਿਆ ਐਮਐਸ ਛੋਟੇ ਛੋਟੇ ਅਫਸਰਾਂ ਨਾਲ ਬੈਸੇ ਜਾਂਦੇ ਆ ਫਿਰ ਮੈਨੂੰ ਹੈਰਾਨੀ ਦੀ ਗੱਲ ਹੈ ਮੇਰੇ ਕੋਲ ਡਾਟਾ ਤੇ ਸਾਹ ਇੰਨੇ ਜ਼ਿਆਦਾ ਕੱਲਾ ਇਹ ਹੜ ਜਿਹੜਾ ਸੀਗਾ ਇਹ ਕੱਲਾ ਪਾਣੀ ਨਹੀਂ ਲੈ ਕੇ ਆਇਆ ਇਹ ਕੱਲਾ ਮੱਝਾਂ ਗਾਵਾਂ ਜਾਂ ਬੰਦੇ ਜਾਂ ਘਰ ਉਹ ਨਹੀਂ ਰੋੜ ਕੇ ਲੈ ਕੇ ਗਿਆ ਇਹ ਲੱਖਾਂ ਲੋਕਾਂ ਦੇ ਸੁਪਨੇ ਰੋੜ ਕੇ ਲੈ ਗਿਆ ਸੱਦਰਾਂ ਰੋੜ ਕੇ ਲੈ ਗਿਆ ਕਿਸੇ ਨੇ ਗੱਲ ਨਹੀਂ ਕੀਤੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਦੀ ਸਿਲੇਬਸ ਦੀਆਂ ਕਿਤਾਬਾਂ ਰੁੜ ਗਈਆਂ ਜਨਾਬ ਜੋ ਘੜੀ ਰੁੜ ਗਈਆਂ ਵਿੱਚ ਕਿਤਾਬਾਂ ਰੁੜ ਗਈਆਂ ਕਿਵੇਂ ਪੇਪਰ ਦੇਣਗੇ ਜੀ ਉਹ ਇਹਦੇ ਬਾਰੇ ਗੱਲ ਕੀਤੀ ਹੈ ਨਾ ਕੋਹੋਂਤਮਾਨ ਨੇ ਲੈਂਦਾ ਇਹ ਹੜ ਤੇ ਮੈਂ ਪਹਾੜ ਸੁਖੂ ਤੋਂ ਧਾਰੇ ਲੈ ਕੇ ਆਇਆ ਉੱਥੋਂ ਪਹਾੜਾਂ ਦੇ ਪਹਾੜਾਗੇ ਉੱਥੇ ਫਿਰ ਹੋ ਗਿਆ ਕਿੰਨ ਪ੍ਰਬੰਧ ਤੁਹਾਡਾ ਉੱਥੇ ਦਾ ਥੋੜੀ ਸਰਕਾਰਾ ਉੱਥੇ ਰੋਕ ਲੈਂਦੇ ਉੱਥੇ ਡੀਸਿਲਕ ਨਹੀਂ ਕੀਤੀ ਡੀਸਿਲਕ ਦਾ ਕਾਨੂੰਨ ਕਿਹਨੇ ਬਣਵਾਇਆ ਜੀ ਕਾਂਗਰਸ ਨੇ ਇਹ ਕਹਿ ਕੇ ਰਣਜੀਤ ਸਾਗਰ ਡੈਮ 524 ਤੱਕ ਜਾਊਗਾ ਤਾਂ ਉ ਤੋਂ ਬਾਅਦ ਫਿਰ ਪਾਣੀ ਛੱਡਾਂਗੇ ਇਹ ਕਾਂਗਰਸ ਨੇ ਲਿਖਿਆ ਹੋਇਆ ਹੈ ਕਾਂਗਰਸ ਦੀ ਸਰਕਾਰ ਬਣੀ ਇਹ 3 ਸਾਲਾਂ ਚ ਹੋ ਗਿਆ ਸਾਰਾ ਕੁਝ ਇਦੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ ਹਰ ਗੱਲ ਤੇ ਹਰ ਗੱਲ ਤੇ ਨਾਰਾਜ ਨਿਤਿਆ ਕਰੋ ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਆ ਆਪਈਆਂ ਨੇ ਮੇਰੇ ਕੋਲੇ ਫਲੋਅ ਦੀਆਂ ਜਿਹੜੀ ਕਹਿੰਦੇ ਸੀ ਗੱਲ ਕਰਦੇ ਸੀ ਨਾ ਮੀਹਾ ਦੇ ਅੰਦਾਜ਼ੇ ਆਈਐਮਡੀ ਮੀਹਾ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਦਾ ਨਾ ਪ੍ਰਬੰਧ ਕਰਦਾ ਆਈਐਮਡੀ ਨੇ ਕੀ ਕਿਹਾ ਪ੍ਰਗਟਜੀ ਨੇ ਕਿਹਾ 17 8 2025 ਨੂੰ 9 mm بارش ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ بارش ਕਿੰਨੀ ਹੋਈ? 185.5 1961% ਜ਼ਿਆਦਾ। 1961% ਦਾ ਮਾਰਜਨ। 18 ਤਰੀਕ ਨੂੰ 15 ਦੀ ਕੀਤੀ ਗਈ 4.5 70। 19 ਤਰੀਕ ਨੂੰ 9 ਦੀ ਕੀਤੀ ਗਈ 15 69% ਜ਼ਿਆਦਾ। 20 ਤਰੀਕ ਨੂੰ 74 ਦੀ ਕੀਤੀ ਗਈ 4 ਬਈ -43 ਇਹ ਵੀ ਗਲਤ ਹੋ ਰਿਹਾ ਮਤਲਬ ਜੇ -43 ਉਹ ਵੀ ਗਲਤ ਹੈ 21 ਤਰੀਕ ਨੂੰ 5 ਦੀ ਕੀਤੀ ਗਈ ਕੋਈ ਨਹੀਂ ਨਿਖਿਆ 22 ਨੂੰ 5 ਦੀ ਕੀਤੀ ਗਈ ਕੋਈ ਨਹੀਂ ਨਿਖਿਆ 23 ਤਰੀਕ ਨੂੰ 8 ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ 39.5 394% ਜ਼ਿਆਦਾ 24 ਤਰੀਕ ਨੂੰ 21 ਦੀ ਕੀਤੀ ਗਈ 163 676% ਜ਼ਿਆਦਾ 25 ਤਰੀਕ ਨੂੰ 18 ਦੀ 18 ਮਿਲੀਮੀਟਰ ਦੀ ਭਵਿੱਖਬਾਣੀ 260 ਮਿਲੀਮੀਟਰ ਮੀ ਪਿਆ 676 ਕਿਲੋਮੀਟਰ ਜ਼ਿਆਦਾ 676% 25 ਨੂੰ 18 ਦੀ 147 ਹੋਇਆ 717 26 ਨੂੰ 13 ਦੀ 90 ਪਿਆ 596% ਜ਼ਿਆਦਾ 27 ਨੂੰ 5 ਦੀ ਕੀਤੀ ਗਈ 57 ਮਿਲੀਮੀਟਰ ਪਿਆ 1040% ਜ਼ਿਆਦਾ ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ ਇਹ ਮਲੇ ਦਾ ਉਥੇ ਲਾਰ ਕੇ ਉਹਨੇ ਪ੍ਰਧਾਨ ਮੰਤਰੀ ਸਾਹਿਬ ਨੇ ਆਪ ਦੀ ਕਲਾਸ ਫੈਲੋ ਉਹ ਉਹ ਆ ਜਾ ਉਹ ਪੜੇ ਹੋਣਗੇ ਕੋਠੇ ਤੇ ਚੜ ਕੇ ਦੱਸ ਨੂੰ ਨੇ ਹਾਂ ਮੀ ਪਾਉ ਨਹੀਂ ਪਾਉ ਕਾ ਲਿਖ ਦੋ ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ ਪੰਜ ਪੰਜ ਮਿੰਟਾਂ ਦੀਆਂ ਭਵਿੱਖ ਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ ਉਹ ਜ਼ਿਆਦਾ ਵਧੀਆ ਦੱਸ ਦਿੰਦਾ ਇਹ ਉਥੇ ਬਾਬੂ ਉਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ